ਡਬਲ ਮੀਨਿੰਗ ਕੰਟੈਂਟ ਕਰਕੇ ਸੁਰਖੀਆਂ 'ਚ ਰਹਿਣ ਵਾਲੀ ਇਨਫਲੂਐਂਸਰ Deepikaluthra ਨੇ ਇੱਕ ਨਵੀਂ ਪੋਸਟ ਪਾ ਦਿੱਤੀ ਆ। ਵਿਵਾਦਾਂ ਤੋਂ ਬਾਅਦ ਹੁਣ Deepikaluthra ਦੇ ਵੱਲੋਂ ਇਹ ਪੋਸਟ ਪਾਈ ਗਈ ਆ। ਦੱਸਦੇ ਕਿ ਜਿਸ ਤਰੀਕੇ ਦੇ ਨਾਲ ਬੀਤੇ ਦਿਨੀ ਕੰਚਨ ਕੁਮਾਰੀ ਉਰਫ kamalbhabhi ਦਾ ਕਤਲ ਹੋ ਜਾਂਦਾ ਹੈ, Amritpal Mehron ਸਾਹਮਣੇ ਆਉਂਦੇ ਨੇ, ਕਤਲ ਦੀ ਜ਼ਿੰਮੇਵਾਰੀ ਲੈਂਦੇ ਨੇ। ਪੁਲਿਸ ਲਗਾਤਾਰ ਉਹਨਾਂ ਦੀ ਜਿਹੜੀ ਹੈ ਉਹਨਾਂ ਨੂੰ ਲੱਭਣ ਦੇ ਵਿੱਚ ਲੱਗੀ ਹੋਈ ਹੈ। ਲੁੱਕਆਊਟ ਨੋਟਿਸ ਉਹਨਾਂ ਦੇ ਖਿਲਾਫ ਜਾਰੀ ਹੋ ਚੁੱਕਾ ਹੈ। ਦੁਬਈ ਦੇ ਵਿੱਚ ਇਸ ਵੇਲੇ ਕਿਹਾ ਜਾ ਰਿਹਾ ਕਿ Amritpal Mehron ਲੁਕੇ ਹੋਏ ਨੇ ਤੇ Amritpal Mehron ਦੇ ਵੱਲੋਂ ਜਦੋਂ ਕੰਚਨ ਕੁਮਾਰੀ ਉਰਫ kamalbhabhi ਦਾ ਕਤਲ ਕੀਤਾ ਜਾਂਦਾ ਹੈ ਤਾਂ ਇੱਕ ਵੀਡੀਓ ਵੀ ਬਣਾਈ ਜਾਂਦੀ ਹੈ, ਜਿਸ ਦੇ ਵਿੱਚ ਬਾਕੀ ਇਨਫਲੂਐਂਸਰ ਜਿਹੜੇ ਹੁੰਦੇ ਨੇ ਉਹਨਾਂ ਨੂੰ ਸਿੱਧੇ ਤੌਰ ਤੇ ਧਮਕੀ ਦਿੱਤੀ ਜਾਂਦੀ ਹੈ ਕਿ ਤੁਸੀਂ ਜੋ ਆਪਣਾ ਅਸ਼ਲੀਲ ਕੰਟੈਂਟ ਬਣਾਉਂਦੇ ਹੋ ਇਸ ਨੂੰ ਹੁਣੇ ਬੰਦ ਕਰ ਦਿਓ, ਨਹੀਂ ਤਾਂ ਅਗਲਾ ਨੰਬਰ ਤੁਹਾਡਾ ਲੱਗੇਗਾ। ਬਠਿੰਡਾ ਤੋਂ ਇਲਾਵਾ ਵੀ ਕਾਫੀ ਥਾਵਾਂ ਤੇ ਪਾਰਕਿੰਗ ਹੈ ਤੇ ਅਗਲੀ ਵਾਰ ਤੁਹਾਡੀ ਲਾਸ਼ ਵੀ ਨਾ ਮਿਲੇ। ਇਸ ਤਰੀਕੇ ਦੀ ਵੀਡੀਓ ਬਣਾਈ ਗਈ ਸੀ ਤੇ ਸਿੱਧੇ ਤੌਰ ਤੇ Amritpal Mehron ਦੇ ਵੱਲੋਂ Deepikaluthra ਦਾ ਨਾਂ ਵੀ ਲਿਆ ਜਾਂਦਾ ਹੈ ਕਿ ਪਹਿਲਾਂ ਤਾਂ ਤੁਸੀਂ ਪੈਰਾਂ ਦੇ ਵਿੱਚ ਡਿੱਗ ਡਿੱਗ ਕੇ ਮਾਫੀਆ ਮੰਗਦੇ ਹੋ ਤਾਂ ਤੁਹਾਡਾ ਅਸ਼ਲੀਲ ਕੰਟੈਂਟ ਜਿਹੜਾ ਉਹ ਬੰਦ ਨਹੀਂ ਹੋ ਰਿਹਾ, ਵਾਰ-ਵਾਰ ਤੁਸੀਂ ਵੀਡੀਓ ਬਣਾ ਰਹੇ ਹੋ ਤੇ ਇਸ ਤਰੀਕੇ ਦੇ ਨਾਲ Deepikaluthra ਨੂੰ ਧਮਕੀ ਵੀ ਦਿੱਤੀ ਜਾਂਦੀ ਹੈ। ਤੇ ਜੇਕਰ ਪਿਛਲੇ ਕੁਝ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਧਮਕੀ ਭਰੀ ਇੱਕ ਈਮੇਲ ਵੀ ਆਉਂਦੀ ਹੈ Deepikaluthra ਨੂੰ, ਜਿਸ ਦੇ ਵਿੱਚ ਕਿਹਾ ਜਾਂਦਾ ਹੈ ਕਿ 24 ਘੰਟੇ ਤੁਹਾਡੇ ਤੇ ਨਿਗਾਹ ਹੈ, ਜਿਸ ਦਿਨ ਤੁਹਾਡੇ ਕੋਲ ਸਿਕਿਉਰਿਟੀ ਨਹੀਂ ਹੋਏਗੀ ਉਸ ਦਿਨ ਤੁਹਾਡਾ ਨੰਬਰ ਜ਼ਰੂਰ ਲੱਗੇਗਾ। ਤਾਂ ਕੁਝ ਦਿਨ ਪਹਿਲਾਂ ਇੱਕ ਈਮੇਲ ਦੇ ਜ਼ਰੀਏ ਧਮਕੀ ਦਿੱਤੀ ਜਾਂਦੀ ਤੇ ਅੱਜ Deepikaluthra ਦੇ ਵੱਲੋਂ ਆਪਣੇ ਇੰਸਟਾਗ੍ਰਾਮ ਤੇ ਇੱਕ ਪੋਸਟ ਪਾਈ ਜਾਂਦੀ ਹੈ। ਪੋਸਟ ਦੇ ਵਿੱਚ ਕੀ ਕੁਝ ਲਿਖਿਆ ਗਿਆ ਉਹ ਵੀ ਤੁਹਾਨੂੰ ਪੜ੍ਹ ਕੇ ਸੁਣਾਵਾਂਗੇ। ਤਾਂ ਇਨਫਲੂਐਂਸਰ ਨੇ Deepikaluthra, ਜਦੋਂ kamalbhabhi ਦਾ ਕਤਲ ਹੁੰਦਾ ਹੈ ਤਾਂ Deepikaluthra ਵੀ ਡਰ ਜਾਂਦੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ Amritpal Mehron ਸਾਹਮਣੇ ਆਉਂਦੇ ਨੇ ਤੇ Deepikaluthra ਨੂੰ ਚੇਤਾਵਨੀ ਦਿੰਦੇ ਨੇ। Deepikaluthra ਪੁਲਿਸ ਕੋਲ ਜਾਂਦੀ ਹੈ, ਸੁਰੱਖਿਆ ਦੀ ਮੰਗ ਕਰਦੀ ਹੈ ਤੇ ਅੱਜ Deepikaluthra ਦੇ ਵੱਲੋਂ ਪੋਸਟ ਪਾ ਕੇ ਮਾਫੀ ਮੰਗੀ ਗਈ ਹੈ। ਮਾਫੀ ਕਿਸ ਚੀਜ਼ ਦੀ ਮੰਗੀ ਗਈ ਹੈ ਉਹ ਵੀ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। ਤਾਂ ਸਭ ਤੋਂ ਪਹਿਲਾਂ Deepikaluthra ਦੇ ਵੱਲੋਂ ਪੋਸਟ ਦੇ ਵਿੱਚ ਲਿਖਿਆ ਗਿਆ ਹੈ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਇਹ ਜੋ ਮੇਰੇ ਤੇ ਇਲਜ਼ਾਮ ਲੱਗ ਰਹੇ ਨੇ ਇਸ ਚੀਜ਼ ਉੱਪਰ ਮੈਂ 2 ਮਹੀਨੇ ਪਹਿਲਾਂ ਵੀ ਮਾਫੀ ਮੰਗ ਲਈ ਸੀ ਤੇ ਇਸ ਤੋਂ ਬਾਅਦ ਮੈਂ ਕੋਈ ਵੀ ਇਤਰਾਜ਼ਯੋਗ ਵੀਡੀਓ ਆਪਣੇ ਚੈਨਲ ਤੇ ਨਹੀਂ ਪਾਈ ਸੀ, ਪਰ ਫਿਰ ਵੀ ਜੇ ਅੱਜ ਵੀ ਲੱਗ ਰਿਹਾ ਹੈ ਕਿ ਇਸ ਤਰੀਕੇ ਨਾਲ ਮੈਂ ਕੁਝ ਗਲਤ ਕੀਤਾ ਹੈ, ਮੈਂ ਫਿਰ ਤੋਂ ਹੱਥ ਜੋੜ ਕੇ ਸਾਰਿਆਂ ਤੋਂ ਮਾਫੀ ਮੰਗਦੀ ਹਾਂ ਤੇ ਭਵਿੱਖ ਦੇ ਵਿੱਚ ਮੈਂ ਕਦੇ ਵੀ ਆਪਣੇ Punjab ਦਾ ਨਾਂ ਖਰਾਬ ਨਹੀਂ ਹੋਣ ਦੇਵਾਂਗੀ, ਸੌਰੀ। ਤਾਂ ਇਸ ਤਰੀਕੇ ਦੇ ਨਾਲ ਇੰਸਟਾਗ੍ਰਾਮ ਤੇ ਪੋਸਟ ਪਾਈ ਜਾਂਦੀ ਹੈ Deepikaluthra ਦੇ ਵੱਲੋਂ, ਜਿਸ ਦੇ ਇੰਸਟਾਗ੍ਰਾਮ ਤੇ ਜੇਕਰ ਗੱਲ ਕੀਤੀ ਜਾਵੇ 2 ਲੱਖ ਤੋਂ ਵੱਧ ਫਾਲੋਅਰ ਨੇ। ਤੇ ਪਹਿਲਾਂ ਕੁਝ ਵੀਡੀਓ ਸਾਹਮਣੇ ਆਈ ਸੀ ਜਿਸ ਦੇ ਵਿੱਚ Deepikaluthra double meaning content ਜਿਹੜੀ ਆ ਉਹ ਪੋਸਟ ਕਰਦੀ ਸੀ, ਜਿੱਥੇ ਬਹੁਤ ਸਾਰੇ ਲੋਕਾਂ ਨੂੰ ਇਤਰਾਜ਼ ਹੁੰਦਾ ਸੀ ਤੇ Deepikaluthra ਦੀ ਇਹਨਾਂ ਵੀਡੀਓਜ਼ ਤੇ Amritpal Mehron ਦੇ ਵੱਲੋਂ ਵੀ ਇਤਰਾਜ਼ ਜ਼ਾਹਰ ਕੀਤਾ ਗਿਆ ਸੀ। ਕੁਝ ਸਮਾਂ ਪਹਿਲਾਂ ਇਹਨਾਂ ਦੇ ਵਿੱਚ ਤਕਰਾਰ ਹੋਈ ਸੀ, ਜਿਸ ਤੋਂ ਬਾਅਦ Deepikaluthra Amritpal Mehron ਦੇ ਕੋਲ ਜਾਂਦੀ ਹੈ, ਮਾਫੀ ਮੰਗਦੀ ਹੈ ਤੇ ਇਸ ਦਾ ਜ਼ਿਕਰ Amritpal Mehron ਦੇ ਵੱਲੋਂ ਵੀ ਕੀਤਾ ਜਾਂਦਾ ਹੈ। ਜਦੋਂ kamalbhabhi ਦਾ ਕਤਲ ਹੋ ਜਾਂਦਾ ਹੈ, ਉਸ ਤੋਂ ਬਾਅਦ ਵੀਡੀਓ ਬਣਾ ਕੇ ਦੱਸਿਆ ਜਾਂਦਾ ਹੈ ਕਿ ਪਹਿਲਾਂ Deepikaluthra ਨੇ ਪੈਰਾਂ 'ਚ ਡਿੱਗ ਡਿੱਗ ਕੇ ਮੇਰੇ ਤੋਂ ਮਾਫੀ ਮੰਗੀ ਸੀ, ਕਿਹਾ ਸੀ ਕਿ ਬਾਬਾ ਜੀ ਹੁਣ ਤੋਂ ਅਜਿਹੀਆਂ ਵੀਡੀਓਜ਼ ਮੈਂ ਨਹੀਂ ਬਣਾਵਾਂਗੀ। ਤੇ ਇਸ ਤਰੀਕੇ ਦੇ ਨਾਲ Deepikaluthra ਦੇ ਵੱਲੋਂ ਪਹਿਲਾਂ ਮਾਫੀ ਮੰਗੀ ਗਈ ਸੀ ਤੇ ਅੱਜ ਫਿਰ ਇੱਕ ਪੋਸਟ ਪਾਈ ਗਈ ਹੈ ਜਿਸ ਦੇ ਵਿੱਚ ਉਹ ਮਾਫੀ ਮੰਗਦੀ ਹੋਈ ਨਜ਼ਰ ਆ ਰਹੀ ਹੈ। ਇੱਕ ਪੋਸਟ ਦੇ ਵਿੱਚ ਉਹਨੇ ਲਿਖਿਆ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ Punjab ਦਾ ਨਾਂ ਕਿਸੇ ਵੀ ਤਰੀਕੇ ਦੇ ਨਾਲ ਖਰਾਬ ਨਹੀਂ ਕਰਾਂਗੀ। ਤਾਂ ਲਗਾਤਾਰ ਪੋਸਟ ਉਸਦੇ ਇੰਸਟਾਗ੍ਰਾਮ ਤੇ ਜ਼ਰੂਰ ਪੈ ਰਹੀਆਂ ਨੇ, ਪਰ ਡਬਲ ਮੀਨਿੰਗ ਕੰਟੈਂਟ ਜੋ ਪਹਿਲੇ ਪੋਸਟ ਕੀਤੇ ਜਾਂਦੇ ਸੀ ਹੁਣ ਉਹ ਪੋਸਟ ਨਹੀਂ ਕੀਤੇ ਜਾ ਰਹੇ। ਕਿਤੇ ਨਾ ਕਿਤੇ ਜੋ ਇਨਫਲੂਐਂਸਰ ਨੇ ਉਹ ਡਰੇ ਹੋਏ ਜ਼ਰੂਰ ਨੇ, ਕਿਉਂਕਿ ਇਸ ਵੇਲੇ Amritpal Mehron ਜਿਹੜੇ ਨੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਚੱਲ ਰਹੇ ਨੇ। ਕਿਹਾ ਜਾ ਰਿਹਾ ਕਿ ਦੁਬਈ ਦੇ ਵਿੱਚ ਲੁਕੇ ਹੋਏ ਨੇ, ਪਰ ਜੋ ਇਨਫਲੂਐਂਸਰ ਨੇ, Deepikaluthra ਦੀ ਗੱਲ ਕੀਤੀ ਜਾਵੇ, ਪ੍ਰੀਤ ਜੱਟੀ ਦੀ ਗੱਲ ਕੀਤੀ ਜਾਵੇ, ਉਹਨਾਂ ਦੇ ਵਿੱਚ ਡਰ ਦਾ ਮਾਹੌਲ ਜ਼ਰੂਰ ਬਣਿਆ ਹੋਇਆ, ਕਿਉਂਕਿ Amritpal Mehron ਦੇ ਵੱਲੋਂ ਸਿੱਧੇ ਤੌਰ ਤੇ ਇਹਨਾਂ ਦਾ ਨਾਮ ਲਿਆ ਜਾਂਦਾ ਹੈ ਤੇ ਇਹਨਾਂ ਨੂੰ ਚੇਤਾਵਨੀ ਦਿੱਤੀ ਜਾਂਦੀ ਹੈ ਕਿ ਤੁਸੀਂ Punjab ਦਾ ਜੋ ਬੇੜਾ ਗਰਕ ਕਰ ਰਹੇ ਹੋ ਆਪਣੇ ਇਸ ਤਰੀਕੇ ਦੇ ਨਾਲ ਅਸ਼ਲੀਲ ਕੰਟੈਂਟ ਬਣਾ ਕੇ, ਇਹਨਾਂ ਨੂੰ ਬੰਦ ਕਰ ਦਿਓ। ਤੇ ਹੁਣ Deepikaluthra ਦੇ ਵੱਲੋਂ ਮਾਫੀ ਮੰਗੀ ਗਈ ਹੈ। ਆਪਣੇ ਇੰਸਟਾਗ੍ਰਾਮ ਤੇ ਪੋਸਟ ਪਾ ਕੇ ਸਾਰੇ ਪੰਜਾਬੀਆਂ ਨੂੰ ਕਿਹਾ ਗਿਆ ਕਿ ਮੈਂ ਹੱਥ ਜੋੜ ਕੇ ਤੁਹਾਡੇ ਤੋਂ ਮਾਫੀ ਮੰਗਦੀ ਹਾਂ, ਜੋ ਅਸ਼ਲੀਲ ਕੰਟੈਂਟ ਮੈਂ ਪਹਿਲੇ ਬਣਾਉਂਦੀ ਸੀ ਹੁਣ ਤਾਂ ਮੈਂ 2 ਮਹੀਨੇ ਤੋਂ ਅਸ਼ਲੀਲ ਕੰਟੈਂਟ ਬਣਾ ਹੀ ਨਹੀਂ ਰਹੀ ਤੇ ਅੱਗੇ ਵੀ ਮੈਂ ਇਤਰਾਜ਼ਯੋਗ ਕੰਟੈਂਟ, ਹਾਲਾਂਕਿ ਉਹਨਾਂ ਨੇ ਅਸ਼ਲੀਲ ਵਰਡ ਨਹੀਂ ਯੂਜ਼ ਕੀਤਾ, ਉਹਨਾਂ ਨੇ ਇੱਕ ਇਤਰਾਜ਼ਯੋਗ ਕੰਟੈਂਟ ਯੂਜ਼ ਕੀਤਾ ਵਰਡ, ਤੇ ਉਹੀ ਉਹਨਾਂ ਨੇ ਕਿਹਾ ਕਿ ਮੈਂ ਉਹ ਵਾਲਾ ਕੰਟੈਂਟ ਜਿਹੜਾ ਹੁਣ ਨਹੀਂ ਬਣਾਉਂਗੀ ਤੇ Punjab ਦਾ ਜੋ ਭਵਿੱਖ ਦੇ ਵਿੱਚ ਨਾਂ ਖਰਾਬ ਨਹੀਂ ਹੋਣ ਦੇਵਾਂਗੀ।